ਵਾਹਿਗੁਰੂ ਜੀ ਕੀ ਫਤਿਹ। ਬੜ ਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਜੋ ਪਹਿਲੀ ਪੰਕਤੀ ਹੈ, ਵਡ ਭਾਗੀ, ਵੱਡੇ ਭਾਗ। ਵੱਡੇ ਭਾਗ ਦਾ ਮਤਲਬ ਹੈ ਕਿ ਜਿਸ ਭਾਂਡੇ ਦੇ ਵਿੱਚ ਅੰਮ੍ਰਿਤ ਪੈਣਾ ਹੈ ਨਾ, ਉਹ ਭਾਂਡਾ ਤੇਰੇ ਕੋਲ ਕਿੱਡਾ ਕੁ ਹੈ, ਹੈ ਵੀ ਹੈ ਕਿ ਨਹੀਂ ਹੈ। ਜੇ ਭਾਗਾਂ ਦੇ ਵਿੱਚ ਨਹੀਂ, ਆਪਾਂ ਕਹਿੰਦੇ ਹਾਂ ਜੀ ਭਾਗਾਂ ਦੇ ਵਿੱਚ ਨਹੀਂ ਸੀ। ਆ ਥੋੜ੍ਹਾ ਜਿਹਾ ਭਾਗ ਨੂੰ ਸਮਝ ਲੈ ਬੰਦਾ ਤੇ ਉਹਦੇ ਭੁਲੇਖੇ ਨਿਕਲ ਜਾਂਦੇ ਆ। ਇੱਕ ਹੁੰਦੀ ਹੈ ਪਰਿਸਥਿਤੀ ਔਰ ਇੱਕ ਹੁੰਦੀ ਹੈ ਮਨੋਸਥਿਤੀ। ਪਰਿਸਥਿਤੀ ਠੀਕ ਨਹੀਂ ਤੇ ਬਾਹਰ ਕੋਈ ਜ਼ਿਆਦਾ ਸਪੋਰਟ ਮਿਲੀ ਨਹੀਂ, ਕੁਛ ਹਾਸਲ ਹੋਇਆ ਨਹੀਂ। ਬਈ ਪਰਿਸਥਿਤੀ ਠੀਕ ਨਹੀਂ, ਮੈਂ ਕਾਲਜ ਨਹੀਂ ਜਾ ਸਕਿਆ, ਸਕੂਲ ਨਹੀਂ ਜਾ ਸਕਿਆ, ਮੈਂ ਪੜ੍ਹ ਨਹੀਂ ਸਕਿਆ। ਦੂਜੀ ਗੱਲ ਹੈ ਮਨੋਸਥਿਤੀ। ਮਨੁੱਖ ਦੇ ਕੋਲ ਸਾਰਾ ਕੁਛ ਹੈ, ਉਹਦੇ ਕੋਲ ਧਨ ਵੀ ਹੈ, ਉਹਦੇ ਕੋਲ ਸਪੋਰਟ ਵੀ ਹੈ, ਪਰਿਵਾਰ ਵੀ ਹੈ, ਉਹਦੇ ਕੋਲ ਧਰਮ ਵੀ ਹੈ, ਗੁਰੂ ਵੀ ਹੈ। ਹੁਣ ਮਨ ਦੀ ਹਾਲਤ ਠੀਕ ਨਹੀਂ ਉਹਦੀ ਤੇ ਕਹਿੰਦੇ ਪਰਮਾਤਮਾ ਨਹੀਂ ਮਿਲੇਗਾ। ਬਾਹਰਲਾ ਸਾਰਾ ਕੁਝ ਠੀਕ ਹੈ ਪਰ ਅੰਦਰੋਂ ਗੱਲ ਵਿਗੜੀ ਹੈ ਸਾਰੀ। ਪਰਿਸਥਿਤੀ ਠੀਕ ਨਾ ਹੋਣਾ ਇਹ ਬਾਹਰ ਦੀ ਗੱਲ ਹੈ, ਮਨੋਸਥਿਤੀ ਠੀਕ ਨਾ ਹੋਣਾ ਇਹ ਅੰਦਰ ਦੀ ਗੱਲ ਹੈ। ਪਰਿਸਥਿਤੀ ਠੀਕ ਸੀ, ਬੱਚਾ ਕਾਲਜ ਜਾਂਦਾ ਸੀ, ਯੂਨੀਵਰਸਿਟੀ ਜਾਂਦਾ ਸੀ, ਪਰ ਜੋ ਬਣਨਾ ਚਾਹਿਆ ਉਹ ਬਣ ਨਹੀਂ ਸਕਿਆ। ਕਿਉਂ ਨਹੀਂ ਬਣ ਸਕਿਆ? ਕਿਉਂਕਿ ਉਹਦੇ ਮਨ ਦੀ ਹਾਲਤ ਠੀਕ ਨਹੀਂ ਸੀ, ਉਹਦੇ ਵਿੱਚ ਡਿਸਟਰੈਕਸ਼ਨ ਸਨ। ਮਾਪੇ ਨੇ ਪੈਸੇ ਵੀ ਦਿੱਤੇ, ਹੋਸਟਲ ਵੀ ਦਿੱਤਾ, ਸਭ ਕੁਝ ਦਿੱਤਾ, ਬਣਿਆ ਕੁਛ ਨਹੀਂ। ਬਾਹਰ ਦਾ ਹਿੱਸਾ ਠੀਕ ਹੈ, ਪਰਿਸਥਿਤੀ ਠੀਕ ਹੈ, ਪਰ ਅੰਦਰਲਾ ਹਿੱਸਾ ਡਗਮਗਾਉਂਦਾ ਸੀ। ਉਸ ਭਾਂਡੇ ਦੇ ਵਿੱਚ ਉਹ ਚੀਜ਼ ਨਹੀਂ ਪਈ ਜੋ ਪਾਣੀ ਚਾਹੁੰਦਾ ਸੀ, ਕਿਉਂਕਿ ਮਨ ਦੀ ਹਾਲਤ ਠੀਕ ਨਹੀਂ ਸੀ।
ਸਤਿਗੁਰ ਕਹਿੰਦੇ ਵੱਡ ਭਾਗੀ, ਵੱਡੇ ਭਾਗ, ਵੱਡੇ ਭਾਗ ਤੇਰੇ ਹੋਣਗੇ ਜਦੋਂ ਤੇਰਾ ਇੰਟਰਨਲ ਜਿਹੜਾ ਪੈਰਾਡਾਈਮ ਹੈ ਨਾ, ਅੰਦਰ ਦੇ ਹਾਲਤ, ਉਹ ਠੀਕ ਹੋਣ। ਹੁਣ ਇਹ ਵੇਖਣਾ ਪੈਣਾ ਕਿ ਮੇਰੇ ਅੰਦਰ ਦੇ ਹਾਲਾਤ ਕਿਵੇਂ ਦੇ ਨੇ। ਧਾਰਮਿਕ ਜਗਤ ਦੇ ਵਿੱਚ ਇਹ ਵਿਆਖਿਆ ਚੱਲਦੀ ਹੈ ਕਿ ਆਪਣੇ ਆਪ ਨੂੰ ਇੱਥੇ ਕੋਈ ਨਹੀਂ ਜਾਣਦਾ, ਆਪਣੇ ਆਪੇ ਦਾ ਨਹੀਂ ਪਤਾ, ਪਰ ਦੂਜਿਆਂ ਦਾ ਪਤਾ ਹੈ ਵੀ ਬਾਹਰ ਮੇਰੇ ਪਰਿਵਾਰ ਦੇ ਵਿੱਚ, ਮੇਰੇ ਗੁਆਂਢ ਦੇ ਵਿੱਚ ਲੋਕੀ ਕਿਵੇਂ ਦੇ ਰਹਿੰਦੇ ਨੇ, ਵੀ ਘਰ ਦੇ ਵਿੱਚ ਪਤੀ ਦਾ ਸੁਭਾਅ ਕਿਵੇਂ ਦਾ ਹੈ, ਪਤਨੀ ਦਾ ਕਿਵੇਂ ਦਾ, ਬੱਚਿਆਂ ਦਾ ਕਿਵੇਂ ਦਾ ਹੈ, ਮਾਂ ਦਾ ਕਿਵੇਂ ਦਾ ਹੈ, ਬਾਪ ਦਾ ਕਿਵੇਂ ਦਾ ਹੈ, ਬੌਸ ਦਾ ਕਿਵੇਂ ਦਾ, ਸਭ ਪਤਾ ਹੈ। ਆਪਣੇ ਬਾਰੇ ਕੱਖ ਵੀ ਨਹੀਂ ਪਤਾ। ਵੱਡ ਭਾਗੀ ਤੇ ਜਨ ਜਗ ਮਾਹੇ, ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਇਸ ਬਾਤ ਨੂੰ ਸਮਝ ਲੈਣਗੇ, ਜਿਹੜੇ ਭਾਂਡੇ ਦੇ ਵਿੱਚ ਗੁਰੂ ਰੂਪੀ ਅੰਮ੍ਰਿਤ ਸਟੋਰ ਹੋਣਾ ਸੀ ਨਾ, ਉਹ ਭਾਂਡੇ ਦੇ ਵਿੱਚ ਮੋਰੀਆਂ ਪਈਆਂ ਨੇ। ਬਈ ਰੋਜ਼ ਨਿਤਨੇਮ ਕਰਦਾ ਹੈ, ਉਹ ਭਾਂਡੇ ਨੂੰ ਭਰਦਾ ਹੈ, ਉਹ ਭਾਂਡੇ ਦੇ ਥੱਲੇ ਮੋਰੀਆਂ ਨੇ, ਉਹ ਦਿਸਦੀਆਂ ਨਹੀਂ, ਉਹ ਬਾਹਰ ਨਿਕਲ ਜਾਂਦਾ ਹੈ। ਭਾਂਡਾ ਫਿਰ ਖਾਲੀ ਦਾ ਖਾਲੀ। ਕਿਉਂਕਿ ਬਾਣੀ ਦਾ ਫਰਮਾਨ ਹੈ, ਜਿਹੜਾ ਨਾਮ ਹੈ ਨਾ, ਨਾਮ ਸਮਾਵੈ ਜੋ ਭਾਂਡਾ ਹੋਏ, ਉਂਦਾ ਭਾਂਡਾ ਟਿਕੈ ਨਾ ਕੋਏ। ਕਹਿੰਦੇ ਨਾਮ ਤਾਂ ਤੇਰੇ ਅੰਦਰ ਸਮਾਏਗਾ ਜੇ ਤੇਰੇ ਕੋਲ ਭਾਂਡਾ ਹੈ। ਭਾਂਡੇ ਦਾ ਮਤਲਬ ਹੈ ਭਾਗ। ਆਪਾਂ ਕਹਿੰਦੇ ਭਾਗਾਂ ਦੇ ਵਿੱਚ ਇਹ ਚੀਜ਼ ਨਹੀਂ ਸੀ ਤੇ ਨਹੀਂ ਮਿਲੀ, ਇਹ ਗੱਲ ਠੀਕ ਹੈ, ਪਰ ਭਾਗ ਦੇ ਉੱਤੇ ਤੇਰਾ ਕੰਟਰੋਲ ਹੈ ਸੀ ਕਿ ਨਹੀਂ, ਤੇਰੇ ਮਨ ਦੀ ਹਾਲਤ ਕੀ ਸੀ ਬਈ ਤੂੰ ਪੂਰੇ ਭਾਗ ਬਣਾਏ ਨੇ। ਮਾਂ ਬਾਪ ਨੇ ਜ਼ੋਰ ਲਾਇਆ, ਬੱਚਾ ਪੜ੍ਹਿਆ ਨਹੀਂ, ਤੇ ਦੋਸ਼ ਕਿਸੇ ਹੋਰ ਦਾ ਥੋੜ੍ਹਾ ਹੈ। ਜਦੋਂ ਕਦੇ ਸਿਆਣਾ ਹੋਏਗਾ ਪਤਾ ਲੱਗੇਗਾ ਕਿ ਮੈਂ ਉਹਨਾਂ ਕਿਤਾਬਾਂ ਨੂੰ ਪੜ੍ਹਨ ਦੇ ਇਲਾਵਾ ਬਹੁਤ ਕੁਝ ਕਰਦਾ ਰਿਹਾ ਜੋ ਕਿਸੇ ਨੂੰ ਪਤਾ ਹੀ ਨਹੀਂ ਸੀ। ਇਸ ਕਰਕੇ ਉਹ ਜਿਹੜਾ ਭਾਂਡਾ ਹੈ, ਨਾਮ ਸਮਾਵੈ ਜੋ ਭਾਂਡਾ ਹੋਏ, ਜੇ ਭਾਂਡਾ ਹੋਏਗਾ ਤਾਂ ਨਾਮ ਵਿੱਚ ਪਏਗਾ। ਮੈਂ ਤੇ ਆਖਿਆ ਥੱਲੇ ਮੋਰੀਆਂ ਨੇ ਭਾਂਡੇ ਦੇ ਵਿੱਚ, ਪਰ ਗੁਰੂ ਸਾਹਿਬ ਕਹਿੰਦੇ ਤੇਰਾ ਭਾਂਡਾ ਹੀ ਮੂਧਾ ਵੱਜਾ ਹੈ, ਪੁੱਠਾ ਹੈ। ਬਈ ਬਾਹਰ ਘੜਾ ਰੱਖਣਾ ਸੀ, ਕੋਈ ਬਰਤਨ ਰੱਖਣਾ ਸੀ, ਬਾਰਿਸ਼ ਆਉਣੀ ਸੀ ਤੇ ਉਹਨੇ ਭਰ ਜਾਣਾ ਸੀ। ਜੇ ਉਹਦੇ ਵਿੱਚ ਮੋਰੀਆਂ ਨੇ, ਵਿੱਚ ਪੈਂਦਾ ਤੇ ਹੈ ਪਿਆ ਬਾਰਿਸ਼ ਦਾ ਪਾਣੀ, ਪਰ ਮੋਰੀਆਂ ਦੇ ਵਿੱਚੋਂ ਨਿਕਲ ਜਾਂਦਾ ਹੈ, ਭਾਂਡਾ ਫਿਰ ਖਾਲੀ। ਪਰ ਗੁਰੂ ਸਾਹਿਬ ਕਹਿੰਦੇ ਉਹਦਾ ਭਾਂਡਾ ਟਿਕੈ ਨਾ ਕੋਏ, ਜੇ ਉਹ ਭਾਂਡਾ ਹੀ ਮੂਧਾ ਮਾਰਿਆ ਹੈ ਤੇ ਉੱਤੋਂ ਮੀਂਹ ਭਾਵੇਂ ਕਿੰਨਾ ਪੈਂਦਾ ਰਹੇ, ਬਖਸ਼ਿਸ਼ ਤੇ ਨਹੀਂ ਹੋਣੀ ਫਿਰ।
ਬਖਸ਼ਿਸ਼ ਤੇ ਪਹਿਲਾਂ ਇਹ ਵੇਖ, ਤੇਰੇ ਮਨ ਦਾ ਭਾਂਡਾ, ਤੇਰੀ ਸੋਚ, ਸੋਚ ਦੇ ਅੰਦਰ ਗੁਰੂ ਹੈ ਕਿ ਨਹੀਂ ਹੈ। ਤੇਰੇ ਵਿਚਾਰਾਂ ਦੇ ਵਿੱਚ ਬਾਣੀ ਚੱਲਦੀ ਹੈ ਕਿ ਨਹੀਂ ਚੱਲਦੀ। ਤੇਰੇ ਵਿਚਾਰਾਂ ਦੇ ਵਿੱਚ ਨਾਮ ਚੱਲਦਾ ਹੈ ਕਿ ਨਹੀਂ ਚੱਲਦਾ। ਤੇਰੇ ਵਿਚਾਰਾਂ ਦੇ ਵਿੱਚ ਦੂਜਿਆਂ ਪ੍ਰਤੀ ਦਇਆ ਹੈ ਕਿ ਨਹੀਂ ਹੈ। ਤੇਰੇ ਵਿਚਾਰਾਂ ਦੇ ਵਿੱਚ ਆਪਣੇ ਪ੍ਰਤੀ ਸੰਤੋਖ ਹੈ ਕਿ ਨਹੀਂ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਤੇਰਾ ਸੁਭਾਅ ਸੰਤੋਖੀ ਹੈ ਤੇ ਤੇਰੇ ਕੋਲ ਭਾਂਡਾ ਹੈ। ਤੇਰੇ ਅੰਦਰ ਦੂਜਿਆਂ ਪ੍ਰਤੀ ਦਇਆ ਹੈ ਤੇ ਤੇਰੇ ਕੋਲ ਭਾਂਡਾ ਹੈ। ਇਸ ਕਰਕੇ ਪਹਿਲਾਂ ਉਸ ਭਾਂਡੇ ਨੂੰ ਸਮਝ ਕਿ ਤੇਰੇ ਕੋਲ ਹੈ ਕਿ ਨਹੀਂ ਹੈ। ਉਹਨੂੰ ਕਹਿੰਦੇ ਆ ਭਾਗ, ਭਾਗਾਂ ਦਾ ਭਾਂਡਾ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੈ। ਜਿੰਨਾ ਜਿੰਨੀ ਤੂੰ ਮੁਸ਼ੱਕਤ ਕਰੇਗਾ, ਨਾਮ ਜਪੇਗਾ, ਬਾਣੀ ਪੜ੍ਹੇਗਾ, ਸੇਵਾ ਸਿਮਰਨ ਕਰੇਗਾ, ਉਸ ਭਾਂਡੇ ਦੇ ਵਿੱਚ ਪੈਂਦਾ ਹੈ, ਪਰ ਸੁਭਾਅ ਦੇ ਵਿੱਚੋਂ ਦਿਸਦਾ ਨਹੀਂ ਪਿਆ। ਭਾਂਡੇ ਦੇ ਵਿੱਚ ਮੋਰੀਆਂ ਨੇ, ਉਹ ਕਾਮ ਦੀਆਂ ਨੇ, ਲੋਭ ਦੀਆਂ ਨੇ, ਅਹੰਕਾਰ ਦੀਆਂ ਨੇ। ਜਿਹੜਾ ਸੰਤੋਖ, ਕੰਪੈਸ਼ਨ, ਕੰਟੈਂਟਮੈਂਟ ਉਸ ਭਾਂਡੇ ਦੇ ਵਿੱਚ ਪਿਆ ਸੀ ਨਾ ਰੱਬੀ ਨੂਰ ਦਾ, ਉਹਨੂੰ ਤੇਰੇ ਵਿਚਾਰਾਂ ਦੇ ਵਿੱਚ ਜੰਮੀ ਹੋਈ ਲਸਟ, ਕ੍ਰੋਧ ਤੇ ਅਹੰਕਾਰ ਉਹਨੂੰ ਪੀ ਗਿਆ ਤੇ ਉਹ ਪਹਿਲਾਂ ਨਾਲੋਂ ਜ਼ਿਆਦਾ ਭਲਵਾਨ ਹੋ ਗਿਆ। ਹੁਣ ਭਾਗ ਚੰਗੇ ਕਰਦਾ ਰਿਹਾ, ਕੰਮ ਚੰਗੇ ਕਰਦਾ ਰਿਹਾ ਤੇ ਵਿੱਚੋਂ ਨਿਕਲਿਆ ਹੋਰ ਕੁਛ। ਸਮਝਣਾ ਇਸ ਗੱਲ ਨੂੰ। ਚੰਗੇ ਕਰਮ ਕੀਤੇ ਨੇ, ਪਰ ਉਹ ਕਰਮਾਂ ਦਾ ਫਲ ਗਿਆ ਕਿੱਥੇ? ਭਾਗਾਂ ਰੂਪੀ ਭਾਂਡਾ ਤੇਰੇ ਕੋਲ ਹੈ ਸੀ ਤੇ ਤੂੰ ਕਿਤੇ ਬਾਹਰੋਂ ਬਾਹਰੋਂ ਮਾਂਜਦਾ ਰਿਹਾ, ਉਹਨੂੰ ਅੰਦਰੋਂ ਮਾਂਜਿਆ ਹੀ ਨਹੀਂ। ਗੁਰ ਸ਼ਬਦ ਹਰ ਨਾਮ ਨਿਵਾਸ, ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਗੁਰੂ ਸ਼ਬਦ ਦੇ ਵਿੱਚੋਂ ਨਾਮ ਤੱਕ ਪਹੁੰਚਣਾ ਸੀ। ਗੁਰੂ ਸ਼ਬਦ ਦੇ ਨਾਲ ਜੋ ਬਾਣੀ ਸਤਿਗੁਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ ਨਾ, ਉਹਦੇ ਵਿੱਚੋਂ ਨਾਮ ਤੱਕ ਪਹੁੰਚਣਾ ਸੀ, ਭਾਗ ਬਣ ਜਾਣਾ ਸੀ। ਪਰ ਇਹ ਭਾਗ ਬਣਦਾ ਕਿਵੇਂ ਹੈ? ਕੋਈ ਭਾਂਡਾ ਹੈ ਕਿ ਨਹੀਂ ਹੈ? ਉਹਦੇ ਚ ਮੋਰੀਆਂ ਨੇ ਕਿ ਮੁੱਦਾ ਵੱਜਾ ਹੈ?
ਸਤਿਗੁਰ ਕਹਿੰਦੇ ਨਾਨਕ ਸੱਚ ਭਾਂਡਾ ਕਿਹੜਾ ਏ? ਗੁਰ ਜਿਸ ਸ਼ਬਦ ਪਿਆਸ। ਜਿਹਦੇ ਅੰਦਰ ਪਿਆਸ ਹੈ ਉਸ ਸ਼ਬਦ ਦੀ, ਤੇ ਪਿਆਸ ਤਾਂ ਲੱਗੇਗੀ ਨਾ ਜੇ ਗੁਰੂ ਪ੍ਰਤੀ ਕੋਈ ਸ਼ਰਧਾ ਹੈ, ਕੋਈ ਭਾਵਨਾ ਹੈ, ਕੋਈ ਖਿੱਚ ਹੈ। ਹੁਣ ਅੰਮ੍ਰਿਤ ਵੇਲੇ ਅਲਾਰਮ ਨਹੀਂ ਲਾਉਣਾ ਪੈਂਦਾ, ਜਾਗ ਆਪੇ ਖੁੱਲ ਜੇ, ਉਹਨੂੰ ਕਹਿੰਦੇ ਆ ਪਿਆਸ। ਹੁਣ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈ ਕਿ ਅੰਮ੍ਰਿਤ ਛਕਣਾ ਹੈ ਕਿ ਨਹੀਂ ਛਕਣਾ, ਛਕ ਲਿਆ ਬਸ। ਗੁਰੂ ਦੇ ਪ੍ਰਤੀ ਪਿਆਸ। ਹੁਣ ਕੈਲਕੂਲੇਸ਼ਨ ਨਹੀਂ ਕਰਨੀ ਪੈਂਦੀ ਕਿ ਦਸਵੰਧ ਕੱਢਣਾ ਹੈ ਕਿ ਨਹੀਂ ਕੱਢਣਾ, ਕਿੰਨਾ ਕੱਢਣਾ ਹੈ, ਪਰਸੈਂਟੇਜ ਕਿੰਨੀ ਹੈ, ਕਿਉਂਕਿ ਉਹ ਜਿਹੜਾ ਤੇਰਾ ਦਸਵੰਧ ਹੈ ਨਾ, ਉਹ ਗੁਰੂ ਦੇ ਪ੍ਰਤੀ ਪਿਆਸ ਹੈ, ਪੰਥ ਦੇ ਪ੍ਰਤੀ ਪਿਆਸ ਹੈ, ਗੁਰਸਿੱਖੀ ਦੇ ਪ੍ਰਤੀ ਪਿਆਸ ਹੈ। ਭਾਗ ਬਣਦੇ ਕਿਵੇਂ ਨੇ? ਸਭ ਤੋਂ ਪਹਿਲਾਂ ਸਿੱਖ ਨੂੰ ਰੱਖੀਏ ਅੱਗੇ। ਹੁਣ ਸਿੱਖ ਇਹ ਨਹੀਂ ਵੀ ਪੱਗ ਬੰਨੀ ਹੈ ਤੇ ਸਿੱਖ ਹੈ। ਸਿੱਖ ਦਾ ਮਤਲਬ ਹੈ ਕਿ ਵਿਚਾਰ, ਗੁਰੂ ਪ੍ਰਤੀ ਅਕੀਦਤ ਰੱਖਣ ਵਾਲਾ ਇੱਕ ਐਸਾ ਸਰੀਰ ਜਿਹਦੇ ਅੰਦਰ ਇੱਕ ਵਿਚਾਰ ਹੈ ਕਿ ਮੈਂ ਬਾਣੀ ਪੜ੍ਹਨੀ ਹੈ, ਇਹ ਵਿਚਾਰ ਹੈ। ਜਿਹੜਾ ਵਿਚਾਰ ਹੈ ਉਹ ਤੇਰੇ ਬੋਲ ਬਣਦੇ ਹੈ। ਅੱਜ ਵਿਚਾਰ ਆਇਆ ਵੀ ਗੁਰੂ ਕੇ ਦੱਸੇ ਰਾਹ ਤੇ ਟੁਰਨਾ ਹੈ, ਪਹਿਲਾ ਵਿਚਾਰ ਸੀ। ਕੱਲ ਨੂੰ ਬਾਣੀ ਪੜ੍ਹਨ ਲੱਗ ਗਿਆ, ਬਾਣੀ ਪੜ੍ਹੀ ਤੇ ਮੁਖ ਤੋਂ ਜੋ ਉਚਾਰਨ ਕਰਦਾ ਉਹ ਬਾਣੀ ਹੈ ਸਾਰੀ। ਐਕਸ਼ਨ ਕੀਤਾ ਉਹਨੇ। ਪਹਿਲਾਂ ਵਿਚਾਰ ਸੀ ਸਾਇਲੈਂਟ ਤੌਰ ਤੇ, ਫਿਰ ਉਹਦੇ ਵਰਡਸ ਬਣੇ ਆ, ਐਕਸ਼ਨ ਬਣਿਆ ਉਹਦਾ। ਫਿਰ ਕਹਿੰਦੇ ਰੋਜ਼ ਕਰ, ਹੈਬਿਟ ਬਣ ਗਈ ਹੈ। ਫਿਰ ਉਹ ਤੇਰਾ ਕਰੈਕਟਰ ਬਣਦਾ ਹੈ ਤੇ ਫਿਰ ਜਾ ਕੇ ਉਹ ਡੈਸਟੀਨੀ, ਉਹ ਭਾਂਡਾ ਤਿਆਰ ਹੁੰਦਾ ਜਾ ਕੇ। ਵੱਡ ਭਾਗੀ ਤੇ ਜਨ ਜਗ ਮਾਹੇ, ਵੱਡਾ ਭਾਗ ਤਾਂ ਬਣਦਾ।
ਭਾਈ ਗੋਂਦਾ ਜੀ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੇ, ਗੁਰੂ ਹਰਰਾਏ ਪਾਤਸ਼ਾਹ ਜੀ ਨੂੰ, ਉਹਨਾਂ ਦੀ ਸੇਵਾ ਲੱਗੀ ਕਾਬੁਲ ਦੇ ਵਿੱਚ ਜਾ ਕੇ ਤੇ ਸਿੱਖੀ ਦਾ ਪ੍ਰਚਾਰ ਕਰਨਾ। ਤੇ ਗੁਰੂ ਸਾਹਿਬ ਕਹਿੰਦੇ ਜਾ ਭਾਈ ਤੂੰ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਕਹਿੰਦੇ ਮੈਂ ਨਹੀਂ ਤੁਹਾਡੇ ਬਿਨਾਂ ਰਹਿ ਸਕਦਾ। ਭਾਈ ਗੋਂਦਾ ਕਹਿੰਦੇ ਗੁਰੂ ਸਾਹਿਬ ਜੀ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ। ਗੁਰੂ ਸਾਹਿਬ ਕਹਿੰਦੇ ਜੇ ਸਰੀਰ ਤੇ ਅੜਿਆ ਵੀ ਜੇ ਮੈਂ ਨਾ ਦਿਸਿਆ ਤੇ ਫਿਰ ਇਹ ਸਰੀਰ ਤੇ ਆਉਣੇ ਜਾਣੇ ਨੇ। ਕਹਿੰਦੇ ਥੋੜਾ ਜਿਹਾ ਡੂੰਘਾ ਜਾਓ। ਗੁਰੂ ਇੱਕ ਸ਼ਕਤੀ ਹੈ, ਵਿਚਾਰ ਹੈ, ਵਿਅਕਤੀ ਨਹੀਂ ਹੈ। ਜੇ ਅਜੇ ਤੇਰੀ ਸੁਰਤ ਦੇ ਵਿੱਚ ਗੁਰੂ ਦੀ ਕੋਈ ਮੂਰਤ ਬੈਠੀ ਹੈ ਨਾ, ਸਰੀਰਕ ਮੂਰਤ, ਤੇ ਭਾਈ ਥੋੜਾ ਜਿਹਾ ਅੱਗੇ ਚੱਲ, ਬਚਪਨੇ ਤੋਂ ਥੋੜਾ ਨਿਕਲ। ਭਾਈ ਗੋਂਦਾ ਜੀ ਨੂੰ ਕਹਿੰਦੇ ਜਦੋਂ ਜਪਜੀ ਸਾਹਿਬ ਪੜ੍ਹੋ ਕਰੋਗੇ ਨਾ ਤੇ ਵਿੱਚੋਂ ਮੇਰੇ ਪ੍ਰਤੱਖ ਦਰਸ਼ਨ ਹੋਣਗੇ। ਕਾਬੁਲ ਦੇ ਵਿੱਚ ਜਾਂਦੇ, ਜਾ ਕੇ ਜਪਜੀ ਸਾਹਿਬ ਪੜ੍ਹਦੇ ਨੇ। ਹੁਣ ਜਪਜੀ ਸਾਹਿਬ ਜੀ ਦੇ ਵਿੱਚ ਜਿਹੜੀ ਸੁਰਤ ਸੀ ਇੰਨੀ ਕੁ ਡੂੰਘੀ ਹੋ ਗਈ, ਸਰੀਰ ਤੋਂ ਧਿਆਨ ਹਟਿਆ, ਅੱਖਰਾਂ ਤੋਂ ਹਟਿਆ, ਅੱਖਰਾਂ ਦੇ ਵਿੱਚ ਜਿਹੜੀ ਜੋਤ ਸੀ ਉਸ ਜੋਤ ਦੇ ਨਾਲ ਉਹ ਧਿਆਨ ਇੱਕਮਿਕ ਹੋਇਆ। ਇੱਧਰ ਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਵਿੱਚ ਆਪਣੇ ਸਿੰਘਾਸਨ ਤੇ ਬੈਠੇ, ਸਿੱਖ ਆਏ, ਕਹਿੰਦੇ ਲੰਗਰ ਪ੍ਰਸ਼ਾਦਾ ਛਕ ਲਓ ਸਤਿਗੁਰ। ਇਸ਼ਾਰਾ ਕਰ ਦਿੱਤਾ ਅਜੇ ਨਹੀਂ। ਦੁਪਹਿਰ ਹੋ ਗਈ, ਅਜੇ ਨਹੀਂ। ਦਿਨ ਢਲ ਗਿਆ, ਅਜੇ ਨਹੀਂ। ਕਿਉਂ? ਭਾਈ ਗੋਂਦਾ ਇੰਨੇ ਕੁ ਡੂੰਘੇ ਉਤਰ ਗਏ ਸੀ, ਸਿੱਖ ਤੇ ਗੁਰੂ ਦਾ ਮਿਲਾਪ ਹੋ ਗਿਆ ਤੇ ਗੁਰੂ ਸਾਹਿਬ ਨਹੀਂ ਸੀ ਚਾਹੁੰਦੇ ਕਿ ਮੈਂ ਮੇਰੇ ਵਿੱਚ ਹਲਚਲ ਹੋਏ ਤੇ ਸਿੱਖ ਦਾ ਕਿਤੇ ਤਰਾਹ ਨਿਕਲ ਜੇ, ਉਹਦੀ ਲੱਗੀ ਹੋਈ ਲਿਵ ਸੀ ਨਾ ਜਿਹੜੀ ਉਹ ਟੁੱਟ ਨਾ ਜਾਏ। ਗੁਰੂ ਪਾਤਸ਼ਾਹ ਕੀ ਆਖਿਆ ਸੀ? ਭਾਈ ਗੋਂਦਾ ਸਿੱਖ ਹੈ ਵਿਚਾਰਾਂ ਦੇ ਵਿੱਚ, ਕੱਲ ਨੂੰ ਜਾ ਕੇ ਬਾਣੀ ਪੜ੍ਹ ਤੂੰ, ਵਿੱਚੋਂ ਮੇਰੇ ਦਰਸ਼ਨ ਹੋਣਗੇ। ਪਹਿਲਾਂ ਤੇ ਬੋਲਣਾ ਹੀ ਹੈ ਨਾ। Your thought becomes your words, your words become your actions. Action ਬਣਨਗੇ, ਐਕਸ਼ਨ ਤੋਂ ਬਾਅਦ ਫਿਰ ਜਾ ਕੇ ਹੈਬਿਟ ਬਣਦੀ ਹੈ। ਵੀ ਚਾਰ ਵਜੇ ਜਿਹੜਾ ਦੋ ਤਿੰਨ ਮਹੀਨੇ ਉੱਠ ਪੈਂਦਾ ਨਾ ਤੇ ਫਿਰ ਉੱਠਣ ਲੱਗ ਜਾਂਦਾ ਅੰਮ੍ਰਿਤ ਵੇਲੇ, ਹੈਬਿਟ ਬਣ ਗਈ ਹੈ।
ਤੇ ਜੇ ਗੁਰੂ ਦੇ ਰਾਹ ਤੇ ਨਹੀਂ ਚੱਲਦਾ ਤੇ ਆਪਣੀ ਹੈਬਿਟ ਨੂੰ ਉਸ ਰਾਹ ਦੇ ਵਿੱਚੋਂ ਤੋੜ ਕੇ ਤੇ ਗੁਰੂ ਵਾਲੇ ਪਾਸੇ ਮੋੜ ਲੈ ਭਾਈ। Change your habits. Habit ਕੀ ਤੋੜਨੀ ਹੈ? ਕੋਈ ਛੇ ਵਜੇ ਸੱਤ ਵਜੇ ਉੱਠਦਾ ਹੈ ਤੇ ਚਾਰ ਵਜੇ ਉੱਠ, ਉਹਦੇ ਵਾਸਤੇ ਮੁਸ਼ੱਕਤ ਦੀ ਲੋੜ ਹੈ। ਫਿਰ ਕੱਲਾ ਵਿਚਾਰ ਜਿਹੜਾ ਹੈ ਨਾ, ਵਿਚਾਰ ਵੀ ਮੈਂ ਸਵੇਰੇ ਉੱਠਾਂਗਾ, ਸਾਰੀ ਉਮਰ ਲੰਘ ਜਾਂਦੀ ਹੈ ਬੰਦੇ ਦੀ ਡੁਐਲਿਟੀ ਦੇ ਵਿੱਚ, ਯੈਸ ਨੋ ਯੈਸ ਨੋ ਦੇ ਵਿੱਚ। ਇਸ ਕਰਕੇ ਜਿਹੜਾ ਨਿਤਨੇਮ ਦਿੱਤਾ, ਇੱਕ ਰੈਗੂਲਰ ਐਕਸਰਸਾਈਜ਼ ਹੈ ਸਿੱਖ ਦੀ ਅੰਮ੍ਰਿਤ ਵੇਲੇ ਉੱਠਣਾ। ਉਹਦੇ ਨਾਲ ਤੇਰਾ ਸਰੀਰ ਵੀ ਠੀਕ ਰਹੇਗਾ, ਤੇਰਾ ਮਨ ਵੀ ਠੀਕ ਰਹੇਗਾ, ਲੋਕਾਂ ਤੋਂ ਜ਼ਿਆਦਾ ਜ਼ਿੰਦਗੀ ਜੀਏਗਾ ਦੋ ਤਿੰਨ ਚਾਰ ਘੰਟੇ ਰੋਜ਼, ਮਹੀਨੇ ਦੇ ਵਿੱਚ, ਸਾਲ ਦੇ ਵਿੱਚ ਤੇ ਪੰਜਾਹ ਸੱਠ ਸੱਤਰ ਅੱਸੀ ਸਾਲਾਂ ਦੇ ਵਿੱਚ ਇੱਕ ਦੂਜਿਆਂ ਤੋਂ ਕਿੰਨਾ ਜ਼ਿਆਦਾ ਜੀ ਗਿਆ ਤੂੰ। ਦਿਨ ਦੇ ਬੜੇ ਕੰਮ ਤੇਰੇ ਸਿੱਧੇ ਹੋ ਜਾਣਗੇ। ਇਸ ਕਰਕੇ ਵੱਡੇ ਭਾਗ ਵੱਡ ਭਾਗੀ ਤੇ ਜਨ ਜਗ ਮਾਹੇ। ਗੁਰੂ ਸਾਹਿਬ ਨਾਲ ਨੇ। ਬਾਣੀ ਦੇ ਵਿੱਚੋਂ ਗੁਰੂ ਦੇ ਦਰਸ਼ਨ ਹੋਣਗੇ, ਸ਼ਬਦ ਦੇ ਵਿੱਚੋਂ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ। ਪਰ ਭਾਂਡਾ ਆਪਣਾ ਸਿੱਧਾ ਹੈ ਕਿ ਮੁੱਧਾ ਇਹ ਵੇਖਣੀ। ਆਪਣਾ ਇੱਕ ਨਿਯਮ ਬਣਾਉਣਾ ਤੂੰ, ਉਹ ਤੇਰਾ ਭਾਂਡਾ ਅੰਦਰ ਸਟੇਬਲ ਰਹੇਗਾ। ਜਿਹੜੀਆਂ ਤੇਰੀਆਂ ਆਸਾਂ, ਮਨਸਾ, ਡਿਜ਼ਾਇਰਸ ਨੇ, ਨੀਡ ਕਿੰਨੀ ਹੈ, ਗਰੀਡ ਕਿੰਨੀ ਹੈ, ਇਹ ਸਭ ਹੁਕਮ ਦੇ ਵਿੱਚ ਆ ਜਾਂਦਾ। ਕਿੰਨੀ ਤੈਨੂੰ ਲੋੜ ਹੈ ਤੇ ਕਿੰਨੀ ਤੈਨੂੰ ਨਹੀਂ ਲੋੜ। ਜਿੰਨੀ ਲੋੜ ਹੈ ਓਨਾ ਰੱਖੇਗਾ, ਜਿੰਨਾ ਫਾਲਤੂ ਹੈ ਸੱਟ ਦੇਗਾ ਤੂੰ, ਆਪੇ ਡਿੱਗ ਪੈਂਦਾ ਸਾਰਾ। ਉਹ ਗੁਰੂ ਸਾਹਿਬ ਦਾ ਕੰਮ ਹੈ। ਇਸ ਕਰਕੇ ਸਾਰਾ ਕੁਝ ਸਿੱਖ ਨੇ ਨਹੀਂ ਕਰਨਾ, ਗੁਰੂ ਵਾਸਤੇ ਵੀ ਕੋਈ ਛੱਡ ਦੇ ਭਾਈ। ਕਹਿੰਦਾ ਮਨ ਕੰਟਰੋਲ ਦੇ ਵਿੱਚ ਨਹੀਂ ਹੁੰਦਾ ਜੀ, ਤੇਰਾ ਕੰਮ ਥੋੜ੍ਹਾ ਹੈ। ਤੇਰਾ ਕੰਮ ਹੈ ਕਰਮ ਕਰਨਾ, ਤੇਰਾ ਕੰਮ ਹੈ ਭਾਂਡਾ ਸਿੱਧਾ ਕਰਨਾ, ਤੇਰਾ ਕੰਮ ਹੈ ਇੱਕ ਇੱਕ ਕਦਮ ਰੱਖਣਾ ਬਸ। ਭਾਈ ਗੁਰਦਾਸ ਜੀ ਕਹਿੰਦੇ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਉਹ ਇੱਕ ਕਦਮ ਨਹੀਂ ਆਂਦੇ, ਉਹ ਕਹਿੰਦੇ ਤੇਰਾ ਭਾਂਡਾ ਮਾੜਾ ਜਿਹਾ ਇੱਧਰ ਨੂੰ ਹੋਇਆ, ਤੈਨੂੰ ਸਿੱਧਾ ਕਰ ਲੈ, ਇਹਦੇ ਵਿੱਚ ਵੱਥ ਪੈ ਜਾਏਗੀ। ਪਰ ਦੁਨੀਆ ਕੀ ਕਰਦੀ ਹੈ? ਅਗਰ ਭਾਗਾਂ ਰੂਪੀ ਭਾਂਡੇ ਦੇ ਵਿੱਚ ਦੁੱਧ ਹੈ, ਉਹਨੂੰ ਜਾਗ ਲਾਈ ਹੈ, ਪੰਡਿਤ ਦਹੀਂ ਵਿਲੋਈਐ ਭਾਈ ਵਿੱਚੋਂ ਨਿਕਲੈ ਤੱਥ। ਜੇ ਤੇਰੇ ਅੰਦਰ ਕੰਪੈਸ਼ਨ, ਕੰਟੈਂਟਮੈਂਟ ਹੈ, ਦਇਆ ਭਾਵ ਹੈ, ਸੰਤੋਖੀ ਬਿਰਤੀ ਹੈ, ਦੂਜਿਆਂ ਪ੍ਰਤੀ ਚੰਗੇ ਵਿਚਾਰ ਨੇ, ਤੇ ਕਹਿੰਦੇ ਇਹ ਦਹੀਂ ਰੂਪ ਹੈ, ਪੰਡਿਤ ਦਹੀਂ ਵਿਲੋਈਐ, ਵਿੱਚੋਂ ਨਿਕਲੈ ਤੱਥ, ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ। ਕਹਿੰਦੇ ਮੈਂ ਦੁਨੀਆ ਨੂੰ ਵੇਖਿਆ, ਉਹਨਾਂ ਦੇ ਭਾਂਡੇ ਦੇ ਵਿੱਚ ਪਾਣੀ ਸੀ ਤੇ ਮਧਾਣੀ ਦੀ ਫਿਰਕੀ ਸਾਰੀ ਉਮਰ ਘੁੰਮਦੀ ਰਹੀ ਤੇ ਵਿੱਚੋਂ ਕੱਖ ਨਹੀਂ ਨਿਕਲਿਆ। ਪਹਿਲਾਂ ਇਹ ਵੇਖ ਤੇਰੇ ਭਾਂਡੇ ਦੇ ਵਿੱਚ ਕੁਛ ਹੈ ਕਿ ਨਹੀਂ ਹੈ, ਪਾਣੀ ਹੈ ਕਿ ਦੁੱਧ ਹੈ। ਹੁਣ ਵੱਥ ਕਿਹੜੀ ਹੈ? ਕਹਿੰਦੇ ਜਦੋਂ ਤੂੰ ਸੁਚੇਤ ਹੁੰਦਾ ਹੈ ਉਦੋਂ ਸਾਰਾ ਕੁਝ ਠੀਕ ਠੀਕ ਕਰਦਾ ਹੈ, ਤੇ ਜਦੋਂ ਤੂੰ ਆਪਣੇ ਰੰਗ ਦੇ ਵਿੱਚ ਹੁੰਦਾ ਹੈ ਉਦੋਂ ਤੂੰ ਕੁਛ ਵੀ ਠੀਕ ਨਹੀਂ ਕਰਦਾ। ਤੇਰੇ ਅੰਦਰੋਂ ਅਪਸ਼ਬਦ ਨਿਕਲਦੇ ਨੇ, ਤੇਰੀਆਂ ਅੱਖਾਂ ਦੇ ਵਿੱਚ ਵੇਂਹਦਾ ਤੂੰ ਕੁਛ ਹੋਰ ਹੈ, ਵਿਖਾਉਂਦਾ ਤੂੰ ਕੁਛ ਹੋਰ ਹੈ, ਤੇਰੇ ਕਰਮ ਕੁਛ ਹੋਰ ਨੇ, ਤੇਰੀ ਸੋਚ ਕੁਛ ਹੋਰ ਹੈ, ਤੇਰੀ ਕ੍ਰਿਤ ਕੁਛ ਹੋਰ ਹੈ। ਇਹ ਸਾਰੇ ਭਾਂਡੇ ਦੇ ਵਿੱਚ ਪਿਆ ਤੇ ਇਹਦੇ ਵਿੱਚੋਂ ਨਿਕਲਿਆ ਕੁਛ ਵੀ ਨਹੀਂ। ਆਪਣੇ ਜੀਵਨ ਦਾ ਉਹ ਸਾਰ ਵੇਖ, ਉਹ ਰਸਤਾ ਵੇਖ ਜਿਹਦੇ ਤੇ ਸਾਹਿਬ ਕਹਿੰਦੇ ਨੇ ਪਏ ਬੜ ਭਾਗੀ, ਵੱਡਿਆਂ ਭਾਗਾਂ ਵਾਲੇ ਉਹ ਬੜੇ ਖੁਸ਼ ਰਹਿਣਗੇ। ਬੜ ਭਾਗੀ ਤੇ ਜਨ ਜਗ ਮਾਹੇ, ਸੰਸਾਰ ਦੇ ਵਿੱਚ ਜਿਨ੍ਹਾਂ ਦਾ ਮਨ ਰੂਪੀ ਭਾਂਡਾ ਹੈ ਨਾ, ਉਹਦੇ ਵਿੱਚੋਂ ਖੁਸ਼ਬੂ ਪਈ ਨਿਕਲਦੀ ਹੈ। ਹੁਣ ਖੁਸ਼ਬੂ ਸਮਝਣੀ ਪੈਣੀ ਹੈ, ਬੰਦਾ ਸੈਂਟ ਲਾਉਣ ਲੱਗ ਜਾਏਗਾ, ਗੱਲ ਸਰੀਰ ਦੀ ਹੈ ਹੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਰੀਰ ਵਾਲੀ ਗੱਲ ਤੇ ਉੱਥੇ ਮੁਕਾ ਛੱਡੀ ਸੀ, ਤੇ ਅੱਜ ਅੱਧਾ ਪੰਥ ਤੇ ਸਰੀਰਾਂ ਦੇ ਪਿੱਛੇ ਲਗਾ ਫਿਰਦਾ ਵੀ ਜਿੱਥੇ ਬਾਬਾ ਜੀ ਹੋਣਗੇ ਭੀੜਾਂ ਜ਼ਿਆਦਾ ਹੋ ਜਾਣਗੀਆਂ, ਭੀੜਾਂ ਹੀ ਨੇ ਬਸ। ਨਨਕਾਣਾ ਸਾਹਿਬ ਜੀ ਦੀ ਬਾਤ ਹੈ, ਕਿਸੇ ਪ੍ਰਸ਼ਨ ਕੀਤਾ ਜਿੱਥੇ ਸੱਚਖੰਡ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਮਾਨ ਹੁੰਦੇ ਨੇ ਨਾ, ਕਹਿੰਦੇ ਉੱਥੇ ਵੀਹ ਪੰਜੀ ਸਰੀਰ ਬਹਿ ਸਕਦੇ ਨੇ। ਪੁਰਾਣੀ ਬਾਤ ਹੈ, ਹੁਣ ਦੀ ਨਹੀਂ। ਤੇ ਕਿਸੇ ਪੁੱਛਿਆ ਥਾਂ ਬੜਾ ਘੱਟ ਹੈ, ਇੱਥੇ ਤੇ ਬਹੁਤ ਭੀੜਾਂ ਹੁੰਦੀਆਂ ਨੇ, ਬੜੀ ਸੰਗਤ ਹੁੰਦੀ ਹੈ। ਤੇ ਉਹ ਸੂਝਵਾਨ ਸੀ, ਕਹਿਣ ਲੱਗਾ ਭੀੜਾਂ ਹੀ ਹੁੰਦੀਆਂ ਨੇ, ਵਿੱਚੋਂ ਸੰਗਤ ਤੇ ਵੀਹ ਪੱਚੀ ਹੁੰਦੀ ਹੈ, ਉਹਨਿਆਂ ਵਾਸਤੇ ਥਾਂ ਵਾਧੂ ਹੈ, ਬਾਕੀ ਤੇ ਮੇਲਾ ਵੇਖਣ ਆਏ ਨੇ, ਕਦੀ ਇੱਥੇ ਖਲੋਤੇ, ਕਦੀ ਉੱਥੇ ਖਲੋਤੇ, ਕਦੀ ਉੱਥੇ ਖਲੋ ਗਏ, ਕਦੀ ਖਾ ਲਿਆ ਪੀ ਲਿਆ, ਕੱਪੜੇ ਝਾੜ ਲਏ, ਬਸ। ਕਹਿੰਦੇ ਇੰਨਾ ਹੀ ਹੈ। ਵੀਹ ਪੱਚੀ ਸ਼ਰੀਰਾਂ ਵਾਸਤੇ, ਸੰਗਤ ਵਾਸਤੇ ਬਾਬੇ ਦੇ ਘਰ ਵਾਧੂ ਥਾਂ ਹੈ, ਪਰ ਭੀੜਾਂ ਵਾਸਤੇ ਇਸ਼ਾਰਾ ਬੜਾ ਡੂੰਘਾ ਕਰ ਗਏ।
ਜਿਨ੍ਹਾਂ ਦਾ ਭਾਂਡਾ ਸਿੱਧਾ ਹੋਏਗਾ ਉਹਨਾਂ ਵਾਸਤੇ ਥਾਂ ਗੁਰੂ ਕੇ ਪਾਸ ਬਹੁਤ ਹੈ, ਤੇ ਜਿਨ੍ਹਾਂ ਦੇ ਕੋਲ ਭਾਂਡੇ ਹੀ ਨਹੀਂ ਉਹ ਖੜਕਦੇ ਰਹਿੰਦੇ ਨੇ, ਭਾਂਡੇ ਖਾਲੀ ਖੜਕਦੇ ਨੇ। ਹੁਣ ਇਹ ਖੜਕਣਾ ਕੀ ਹੈ? ਮੈਂ, ਮੇਰਾ ਪਰਿਵਾਰ, ਮੇਰੇ ਬੱਚੇ, ਬੱਚਿਆਂ ਦੇ ਰੁਤਬੇ, ਉਹਨਾਂ ਦੇ ਰਿਸ਼ਤੇ, ਉਹਨਾਂ ਦੇ ਨਾਤੇ, ਮੇਰਾ ਪਰਿਵਾਰ, ਮੇਰਾ ਕਾਰੋਬਾਰ, ਮੇਰੇ ਮਹਿਲ ਮੇੜੀਆਂ ਮਾੜੀਆਂ, ਮੇਰੇ ਬਿਜ਼ਨਸ, ਇਹ ਉਹ, ਇਹ ਖੜਕਦਾ ਸਭ ਕੁਛ। ਭਰਿਆ ਹੋਇਆ ਭਾਂਡਾ ਕਦੀ ਨਹੀਂ ਖੜਕਦਾ, ਖਾਲੀ ਖੜਕਦਾ। ਮਨ ਅਗਰ ਖਾਲੀ ਹੈ ਤੇ ਜ਼ੁਬਾਨ ਤੋਂ ਇਹ ਖੜਖੜ ਨਿਕਲਦੀ ਰਹੇਗੀ, ਮੈਂ, ਮੇਰਾ, ਮੇਰਾ, ਮੇਰਾ। ਇਹਦੇ ਬੜੇ ਰੂਪ ਨੇ। ਧਾਰਮਿਕ ਜਗਤ ਦੇ ਵਿੱਚ ਖੜਕਣਾ ਵੀ ਸਤਿਗੁਰ ਕਹਿੰਦੇ, ਹਮ ਬੜ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਵੈ ਨ ਨਾਸੀ। ਕਹਿੰਦੇ ਮੇਰੇ ਵਰਗਾ ਕਵੀ ਹੈ ਕੋਈ? ਜੋ ਮੈਂ ਲਿਖਤਾ ਲਿਖ ਦਿਆਂ ਨਾ, ਇਹੋ ਜਿਹੀ ਕੋਈ ਲਿਖ ਸਕਦਾ? ਖਾਲੀ ਭਾਂਡਾ ਹੈ। ਹਮ ਵੱਡ ਕਬ ਕੁਲੀਨ, ਆ ਨਾਵਾਂ ਦੇ ਪਿੱਛੇ ਜੋ ਅਸੀਂ ਗੋਤਾਂ ਲਾਈਆਂ ਨੇ ਨਾ, ਕੁਲੀਨ ਸਾਡੀ ਕੁੱਲ ਇਹ ਤੈਨੂੰ ਲੈ ਕੇ ਡੁੱਬੇਗੀ। ਹਮ ਪੰਡਿਤ, ਪੰਡਿਤ ਦਾ ਮਤਲਬ ਹੈ ਸਿਆਣਾ। ਮੇਰੇ ਤੋਂ ਸਿਆਣਾ ਕੋਈ ਹੈ? ਅਰਬ ਦੇਸ਼ਾਂ ਦੇ ਵਿੱਚ ਕਹਿੰਦੇ ਇੱਕ ਕਹਾਵਤ ਹੈ, ਜਦੋਂ ਆਪਾਂ ਸਾਰੇ ਵਾਹਿਗੁਰੂ ਅੱਲਾਹ ਕੋਲੋਂ ਆਏ ਨਾ ਤੇ ਰੱਬ ਨੇ ਫੂਕ ਮਾਰੀ ਸੀ, ਜਿਸ ਘਰ ਦੇ ਵਿੱਚ, ਜਿਸ ਸ਼ਹਿਰ ਦੇ ਵਿੱਚ ਤੂੰ ਚੱਲਾ ਹੈ ਨਾ, ਉੱਥੇ ਨਾ ਤੇਰੇ ਤੋਂ ਸੋਹਣਾ ਹੈ ਤੇ ਨਾ ਤੇਰੇ ਤੋਂ ਸਿਆਣਾ ਕੋਈ। ਤੇ ਇਹ ਫੂਕ ਸਭ ਦੇ ਕੰਨ 'ਚ ਵੱਜੀ ਹੈ। ਹਮ ਬੜ ਕਬ ਕੁਲੀਨ ਹਮ ਪੰਡਿਤ, ਅਸੀਂ ਸਿਆਣੇ ਹਾਂ। ਹਮ ਜੋਗੀ ਸੰਨਿਆਸੀ, ਜੋਗੀ ਜੁੜੇ ਹੋਏ, ਸਾਡੇ ਤੋਂ ਜ਼ਿਆਦਾ ਜੁੜਿਆ ਹੈ ਕੋਈ? ਸਾਡੇ ਤੋਂ ਵੱਡਾ ਸੰਨਿਆਸੀ ਕਿਹੜਾ? ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਵੈ ਨਾ ਨਾਸੀ। ਮੇਰੇ ਤੋਂ ਵੱਡਾ ਗਿਆਨੀ ਕਿਹੜਾ ਹੈ? ਭਾਂਡਾ ਖੜਕਦਾ ਜੇ ਪਿਆ। ਮੇਰੇ ਤੋਂ ਵੱਡਾ ਗੁਣਵਾਨ ਕਿਹੜਾ ਹੈ? ਇਹ ਭਾਂਡਾ ਖੜਕਦਾ ਹੈ ਪਿਆ। ਮੇਰੇ ਤੋਂ ਵੱਡਾ ਸੂਰਮਾ ਕਿਹੜਾ ਹੈ? ਭਾਂਡਾ ਖੜਕਦਾ ਹੈ ਪਿਆ। ਮੇਰੇ ਤੋਂ ਵੱਡਾ ਦਾਨੀ ਕਿਹੜਾ ਹੈ? ਭਾਂਡਾ ਖਾਲੀ ਹੈ, ਖੜਕਦਾ ਹੈ ਪਿਆ। ਇਹ ਬੁੱਧ ਕਬੈ ਨਾ ਨਾਸੀ। ਬੁੱਧ ਭਾਗਾਂ ਰੂਪੀ ਭਾਂਡਾ ਜਿਹੜਾ ਬਣਿਆ ਹੈ, ਉਹਦੇ ਵਿੱਚੋਂ ਇਹ ਖਣਖਣ ਚੱਲਦੀ ਰਹਿੰਦੀ ਹੈ, ਇਹ ਕਿੜਕਿੜ ਹੁੰਦੀ ਰਹਿੰਦੀ ਹੈ। ਇਸ ਕਰਕੇ ਇਸ ਬਾਤ ਨੂੰ ਸਮਝਣਾ ਕਿ ਜਿਸ ਭਾਂਡੇ ਦੇ ਵਿੱਚ ਕੁਝ ਪੈਣਾ ਸੀ ਉਹ ਸਿੱਧਾ ਨਹੀਂ ਹੈ। ਸਤਿਗੁਰ ਤੇ ਕਹਿੰਦੇ ਮੂਧਾ ਹੀ ਵੱਜਾ ਹੈ, ਊਂਧੈ ਭਾਂਡੈ ਟਿਕੈ ਨਾ ਕੋਏ।
ਤੇ ਬੰਦਾ ਕਹਿੰਦਾ ਸਿੱਧਾ ਚੱਲ ਕੁਆਸਾ ਜਿਹਾ ਹੋਣਾ ਹੈ, ਕੁਛ ਤੇ ਪਏਗਾ ਵਿੱਚ, ਵੀ ਗਲਾਸ ਐ ਸਿੱਧਾ ਨਹੀਂ ਤੇ ਐ ਹੋਣਾ, ਇੱਕ ਅੱਧੀ ਬੂੰਦ ਪੈ ਹੀ ਜਾਏਗੀ। ਭੱਜਣ ਦੇ ਰਾਹ ਬੰਦਾ ਲੱਭ ਹੀ ਲੈਂਦਾ। ਇਸ ਕਰਕੇ ਸਭ ਤੋਂ ਪਹਿਲਾਂ ਮਨ ਦੇ ਵਿੱਚੋਂ ਉੱਠਦੇ ਹੋਏ ਵਿਚਾਰਾਂ ਨੂੰ ਵੇਖ ਲੈਣਾ, ਬਸ ਉਹੀ ਭਾਂਡਾ, ਭਾਂਡੇ ਦੀ ਬਣਤਰ ਬਣੀ ਹੈ। ਕਹਿੰਦੇ ਜਦੋਂ ਬੰਦਾ ਇਕਾਂਤ ਦੇ ਵਿੱਚ ਹੁੰਦਾ ਹੈ ਨਾ, ਬਸ ਜੋ ਕਰਦਾ ਉਹੀ ਹੈ। ਜਾਂ ਤੇ ਧਿਆਨ ਕਰ ਲੈ, ਤੇ ਜਿਹੜੇ ਤੇਰੇ ਅੰਦਰ ਵਿਚਾਰ ਚੱਲਦੇ ਨੇ ਪਏ, ਉਹ ਗਵਾਹੀ ਦਿੰਦੇ ਨੇ ਪਏ ਉਸ ਵਾਹਿਗੁਰੂ ਨੂੰ ਕਿ ਰਾਹ ਰੋਜ਼ ਹੈ ਕੋਈ ਨਹੀਂ ਬਣਿਆ ਕੋਈ ਨਹੀਂ। ਜੇ ਤੇਰੇ ਅੰਦਰ ਕੰਪੈਸ਼ਨ, ਕੰਟੈਂਟਮੈਂਟ ਹੈ, ਸੰਤੋਖ ਹੈ, ਦਇਆ ਹੈ। ਹੁਣ ਸੰਤੋਖ ਤੇ ਜੀਵਨ ਦੇ ਵਿੱਚੋਂ ਦੱਸ ਦਿੰਦਾ ਨਾ, ਉਹਦੀ ਵਿਆਖਿਆ ਦੀ ਲੋੜ ਕੋਈ ਨਹੀਂ। ਦਇਆ ਹੋਣੀ ਚਾਹੀਦੀ, ਉਹਦੀ ਵਿਆਖਿਆ ਦੀ ਲੋੜ ਕੋਈ ਨਹੀਂ। ਭਈ ਦਇਆ ਹੈ ਤੇ ਉਹਦੀ ਵਿਆਖਿਆ ਕੀ ਕਰਨੀ। ਸੰਤੋਖੀ ਹੈ, ਦਿਸਦਾ ਪਿਆ, ਠੀਕ ਹੈ, ਵਿਖਾਣ ਦੀ ਲੋੜ ਕੀ ਹੈ। ਇਸ ਕਰਕੇ ਭਾਂਡਾ ਬਣਿਆ ਕਾਹਦਾ ਏ, ਉਹਦੇ ਵਿੱਚੋਂ ਖੁਸ਼ਬੂ ਆਉਂਦੀ ਹੈ ਕਿ ਦੁਰਗੰਧ ਆਉਂਦੀ ਹੈ ਪਈ। ਜਿਹੜਾ ਬੰਦਾ ਬਾਣੀ ਪੜ੍ਹਦਾ ਹੈ ਨਾ, ਉਹਦੇ ਬੋਲਾਂ ਦੇ ਵਿੱਚ ਕੁੜੱਤਣ ਨਹੀਂ ਹੋ ਸਕਦੀ। ਤੇ ਜੇ ਉਹਦੇ ਬੋਲਾਂ ਦੇ ਵਿੱਚ ਅਪਸ਼ਬਦ ਨੇ, ਗਾਲਾਂ ਨੇ, ਕੁੜੱਤਣ ਹੈ, ਇਰੀਟੇਸ਼ਨ ਹੈ, ਰਿਜ਼ੈਂਟਮੈਂਟ ਹੈ, ਐਂਗਰ ਹੈ, ਤੇ ਸਮਝ ਲੈਣਾ ਚੂੜੀਆਂ ਹੀ ਕਰੀ ਜਾਂਦਾ ਬਸ, ਅੰਦਰ ਇੱਕ ਬੂੰਦ ਵੀ ਨਹੀਂ ਗਈ ਇਹਦੇ। ਬਾਹਰੋਂ ਬਾਹਰੋਂ ਸਮਾਜ ਤੋਂ ਫੈਸਲੇ ਕਰਾ ਲਏ ਆਪਣੇ, ਤੇ ਸਮਾਜ ਦਾ ਫੈਸਲਾ ਤੇ ਕ੍ਰਿਤ ਨੂੰ ਵੇਖ ਕੇ ਹੁੰਦਾ, ਵਿਚਾਰਾਂ ਤੱਕ ਪਹੁੰਚ ਹੀ ਨਹੀਂ ਉਹਦੀ। ਤੇ ਗੁਰੂ ਸਾਹਿਬ ਕਹਿੰਦੇ ਮੈਂ ਤੁਹਾਡੀ ਕ੍ਰਿਤ ਵਹਿੰਦਾ ਹੀ ਨਹੀਂ, ਮੈਂ ਵਹਿੰਦਾ ਵਿਚਾਰ ਹਾਂ, ਕਿਉਂਕਿ ਗੁਰੂ ਸਾਹਿਬ ਆਪ ਵਿਚਾਰ ਰੂਪ ਦੇ ਵਿੱਚ ਨੇ, ਤੇ ਵਿਚਾਰ ਨੂੰ ਤੇ ਵਿਚਾਰ ਹੀ ਸਮਝੇਗਾ। ਸਾਡੀ ਕਹਾਣੀ ਸਰੀਰਾਂ ਤੱਕ ਅੜੀ ਹੈ। ਇਸ ਕਰਕੇ ਆਖਰੀ ਬਾਤ, ਜਿਸ ਮਿਲੀਐ ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਇਹ ਪੰਕਤੀ ਬੜੀ ਦਿਲ ਨੂੰ ਛੂੰਹਦੀ ਸੀ। ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ, ਇਹ ਬਾਣੀ ਦਾ ਫਰਮਾਨ ਹੈ। ਤੇ ਜਿੱਥੇ ਨਾਮ ਜਪਣਾ ਹੋਏ, ਕਹਿੰਦੇ ਨਾਮ ਨੇ ਟਿਕਣਾ ਸੀ, ਤੇ ਜਿੱਥੇ ਨਾਮ ਟਿਕਣਾ ਉੱਥੇ ਸਰੀਰ ਕਿੰਨੇ ਕੁ ਬੈਠੇ ਨੇ, ਫਿਰ ਉਹਨਾਂ ਦੀ ਇਕਾਗਰਤਾ ਕਿੰਨੀ ਹੈ, ਗਹਿਰਾਈ ਕਿੰਨੀ ਹੈ। ਭਾਂਡਾ ਵੱਡ ਭਾਗੀ ਤੇ ਜਨ ਜਗ ਮਾਹੇ। ਬਈ ਭਾਂਡਾ ਪਛਾਣ ਲੈ, ਜਾਣ ਲੈ, ਤੈਨੂੰ ਪਤਾ ਲੱਗ ਜਾਏਗਾ ਵੀ ਭਾਂਡਾ ਜੇ ਸਿੱਧਾ ਹੁੰਦਾ ਤੇ ਹੁਣ ਤੱਕ ਪ੍ਰਾਪਤੀ ਹੋ ਗਈ ਹੋਣੀ ਸੀ। ਭਾਂਡੇ ਦੇ ਵਿੱਚ ਜਾਂ ਤੇ ਮੋਰੀਆਂ ਨੇ ਕਾਮ ਲੋਭ ਹੰਕਾਰ ਦੀਆਂ, ਤੇ ਜਾਂ ਤੇਰਾ ਭਾਂਡਾ ਮੂਧਾ ਵੱਜਾ ਹੈ। ਇਸ ਕਰਕੇ ਉਹਨੂੰ ਸਿੱਧਾ ਕਰ ਲੈ। ਸਿੱਧਾ ਕੀ ਹੈ? ਦਇਆ ਭਾਵਨਾ ਹੈ, ਸੰਤੋਖੀ ਬਿਰਤੀ ਹੈ, ਜੋ ਹੈ ਠੀਕ ਹੈ। ਦੂਜਿਆਂ ਦੇ ਪ੍ਰਤੀ ਨਿਮਰਤਾ ਹੈ, ਪੰਥ ਦਾ ਦਰਦ ਹੈ, ਗੁਰੂ ਅੱਗੇ ਸਰੈਂਡਰ ਹੈ ਆਤਮਿਕ ਰੂਪ ਤੇ। ਹੋਰ ਵੀ ਬਹੁਤ ਕੁਛ ਹੈ। ਜੇ ਇਹ ਤੇਰੇ ਕੋਲ ਹੈ ਤੇ ਤੇਰਾ ਭਾਂਡਾ ਠੀਕ ਹੈ, ਨਹੀਂ ਤੇ ਵਿਚਾਰ ਕਰ ਲੈਣੀ ਚਾਹੀਦੀ ਹੈ। ਹੋਈਆਂ ਭੁੱਲਾਂ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।